ਐਡਵੋਕੇਟ ਸਾਹਿਬ, ਕੀ ਲੱਗਦਾ ਕਿ ਇਹ ਜਿਹੜੇ ਹਾਲਾਤ, ਕੁਝ ਸਮਾਂ ਪਹਿਲਾਂ ਇੱਕ ਚੌਦਾਂ ਸਾਲ ਦੇ ਬੱਚੇ ਨੂੰ ਐਕਟਿਵਾ ਖੋਹੀ ਜਾਣੀ, ਰਾਤ ਇੱਕ ਗੱਡੀ ਚੋਰੀ ਹੋਈ ਜੀ, ਮੋਬਾਈਲ ਖੋਹੇ ਜਾਣੇ, ਕਿਸ ਤਰ੍ਹਾਂ ਦਾ?
ਸਰ, ਜੋ ਹਾਲਾਤ ਚੱਲਦੇ ਪਏ ਆ, ਮੈਨੂੰ ਲੱਗਦਾ ਪੁਲਿਸ ਨੂੰ ਥੋੜ੍ਹੀ ਮੁਸਤੈਦ ਹੋਣ ਦੀ ਲੋੜ ਹੈ। ਸ਼ਹਿਰ 'ਚ ਪੀ ਸੀ ਆਰ ਦੀ ਗਸ਼ਤ ਵਧਾਉਣੀ ਚਾਹੀਦੀ ਹੈ, ਈਵਨ ਕਿ ਨੋਟ ਵੀ ਐਟ ਨਾਈਟ, ਦਿਨੇ ਵੀ ਔਰ ਰਾਤ ਵੀ ਚੌਵੀ ਇੰਟੂ ਸੱਤ ਪੀ ਸੀ ਆਰ ਗਸ਼ਤ ਹੋਣੀ ਚਾਹੀਦੀ ਹੈ ਹਰ ਚੌਂਕ 'ਚ। ਈਵਨ ਪੀ ਸੀ ਆਰ ਨਾਕਾ ਹੀ ਹੋਣਾ ਚਾਹੀਦਾ ਵਾ, ਜੋ ਹਾਲਾਤ ਚੱਲਦੇ ਪਏ ਸ਼ਹਿਰ ਦੇ।
ਕੀ ਹਾਲਾਤ?
ਆਪਾਂ ਦੇਖੀਏ ਹੁਣ ਜਿਹੜੇ ਸ਼ਹਿਰ ਦੇ ਇਨ- ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ, ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਦੀ, ਸਾਡਾ ਸ਼ਹਿਰ ਸੇਫ ਹੈ। ਜੇ ਭਰਾ ਦੀ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ। ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ ਪੁਲਿਸ ਵੱਲੋਂ।
ਕੀ ਨਾਮ ਹੈ ਜੀ?
ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਅਹ ਕਿੱਥੇ ਰਹਿੰਦੇ ਹੋ ਤੇ ਕੀ ਹੋਇਆ ਸਾਰਾ ਮਾਮਲਾ?
ਮੈਂ ਸ਼ਾਸਤਰੀ ਨਗਰ ਬਟਾਲਾ ਵਿਖੇ ਰਹਿੰਦਾ। ਮਾਮਲਾ ਇਹ ਹੈ ਕਿ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਅਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, ਤੇਰਾਂ ਚੌਦਾਂ ਗੱਡੀਆਂ ਖੜ੍ਹੀਆਂ ਸੀ। ਅਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਕਨਫਰਮ ਨਹੀਂ ਆ, ਅਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। ਬਾਰਾਂ ਚੌਦਾਂ ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲ੍ਹੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ ਪੱਚੀ ਤੀਹ ਮਿੰਟ ਬਾਅਦ ਦੁਬਾਰਾ ਆਏ ਆ ਅਤੇ ਫਿਰ ਉਹਨਾਂ ਨੇ ਤੀਹ ਚਾਲੀ ਮਿੰਟ ਲਗਾ ਕੇ ਗੱਡੀ ਖੋਲ੍ਹ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ ਸੀ, ਕਿੰਨੇ ਲੋਕ ਆਏ ਸੀ?
ਕਨਫਰਮ ਨਹੀਂ ਆ ਮੈਨੂੰ, ਦੋ ਤੋਂ ਤਿੰਨ ਲੋਕ ਲੱਗਦੇ ਆ ਵੈਸੇ। ਗੱਡੀ ਸੀ ਸੀ ਟੀ ਵੀ 'ਚ ਦੋ ਜਾਣੇ ਤੇ ਪ੍ਰੋਪਰ ਦਿਖਾਈ ਦਿੱਤੇ ਆ।
ਸੀਸੀਟੀਵੀ 'ਚ ਕੀ ਨਜ਼ਰ ਆਇਆ?
ਬਾਕੀ ਗੱਡੀ ਸਵਿਫਟ ਡਿਜ਼ਾਇਰ ਗੱਡੀ ਸੀ, ਦੋ ਹਜ਼ਾਰ ਅਠਾਰਾਂ ਮਾਡਲ।
ਪਹਿਲਾਂ ਵੀ ਕਦੀ ਐਸੀ ਵਾਰਦਾਤ ਨਜ਼ਰ ਆਈ ਇੱਥੇ ਕਿਤੇ?
ਵਾਰਦਾਤਾਂ ਜੀ ਫੋਨ ਖੋਹਣ ਦੀਆਂ ਤੇ ਅਮੂਮਨ ਅਜੇ ਕੱਲ੍ਹ ਇੱਥੇ ਦੋ ਫੋਨ ਖੋਹੇ ਆ ਸਾਡੇ ਬਿਲਕੁਲ ਘਰ ਦੇ ਸਾਹਮਣੇ। ਕੱਲ੍ਹ ਦੀ ਵਾਰਦਾਤ ਆ, ਗੁਆਂਢ ਸਾਡੇ ਇੱਕ ਕਿਰਾਏਦਾਰ ਦਾ ਫੋਨ ਖੋਹ ਕੇ ਲੈ ਗਏ। ਅਤੇ ਛੋਟੀਆਂ ਮੋਟੀਆਂ ਘਟਨਾਵਾਂ, ਗੱਡੀ ਦੀ ਵਾਰਦਾਤ ਦੋ ਤਿੰਨ ਗੱਡੀਆਂ ਸਾਡੀ ਕਲੋਨੀ 'ਚੋਂ ਪਹਿਲਾਂ ਵੀ ਗਈਆਂ ਵਾ, ਅਤੇ ਘਟਨਾ ਤਕਰੀਬਨ ਬਰਕਰਾਰ ਚੱਲ ਰਹੀਆਂ ਜੀ।
ਹੁੰਦੀ ਰਹਿੰਦੀ।
ਹਾਂਜੀ।
ਪੁਲਿਸ ਆਈ, ਕੋਈ ਜਾਂਚ ਚੱਲੀ?
ਹਾਂਜੀ, ਪੁਲਿਸ ਆ ਰਹੀ ਹੈ ਜੀ, ਪੁਲਿਸ ਪੂਰਾ ਸਹਿਯੋਗ ਕਰ ਰਹੀ ਹੈ।
ਹਰਦੀਪ ਜੀ, ਕੀ ਮਾਮਲਾ ਤੇ ਕੀ ਅਹ ਦੇਖਿਆ ਜੀ?
ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਕੋਈ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਉਹ ਸ਼ੁਰੂ ਹੈ ਤੇ ਸੀਸੀ ਕੈਮਰੇ ਦੇ ਵੇਖ ਕੇ ਤੇ ਜੇ ਇਹਦਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।